ਗੁਰਦੁਆਰਾ ਸ੍ਰੀ ਬੁੱਢਾ ਜੌੜ ਸਾਹਿਬ ਜੀ ਦਾ ਪਰਿਕਰਮਾ ਦਾ ਦ੍ਰਿਸ਼ ਹੈ ਇਹ ਸਰੋਵਰ। ਸਮਾਂ ਹੋ ਗਿਆ ਤੜਕੇ ਸਾਢੇ ਕੁ ਸੱਤ ਵਜੇ ਦਾ ਤੇ ਇੱਥੇ ਪ੍ਰਭਾਤ ਫੇਰੀ ਕਰਕੇ ਆਏ ਜਿਹੜੇ ਸਿੰਘ, ਇਹ ਸੰਗਤ ਪਹੁੰਚੀ ਹੈ ਪ੍ਰਭਾਤ ਫੇਰੀ ਵਾਲੀ। ਪ੍ਰਭਾਤ ਫੇਰੀ ਦੀ ਅਰਦਾਸ ਤੋਂ ਬਾਅਦ 'ਚ ਹੋ ਗਈ ਹੈ ਸਮਾਪਤੀ। ਤੇ ਇਹ ਸੰਗਤ ਇੱਥੋਂ ਦੀ ਲੋਕਲ ਹੈ, ਰਹਿਣ ਵਾਲੇ ਇਹ ਜਿਹੜੇ ਬੁੱਢਾ ਜੌੜ ਦੀ ਸੰਗਤ ਹੈ ਇਹ। ਗੁਰਦੁਆਰਾ ਬੁੱਢਾ ਜੌੜ ਸਾਹਿਬ ਦੀ ਜਿਹੜੀ ਦਰਸ਼ਨੀ ਡਿਉਢੀ ਆ, ਇੱਥੋਂ ਆਪਾਂ ਅੰਦਰ ਵੜਾਂਗੇ ਤੇ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੇ ਹਾਂ, ਦਰਸ਼ਨ ਕਰਦੇ ਹਾਂ। ਗੁਰਦੁਆਰਾ ਬੁੱਢਾ ਜੌੜ ਸਾਹਿਬ ਦਾ ਇਹ ਦਰਬਾਰ ਸਾਹਿਬ ਦਾ ਅੰਦਰ ਦਾ ਦ੍ਰਿਸ਼ ਹੈ। ਇਹ ਸਾਹਮਣੇ ਆਪਣੇ ਇੱਥੇ ਬਣਾਇਆ ਵਾ ਜਿਹੜਾ ਦ੍ਰਿਸ਼ ਇਹ ਸਿਰਜਿਆ ਵਾ, ਇਹ 'ਚ ਭਾਈ ਸੁੱਖਾ ਸਿੰਘ ਜੀ ਤੇ ਭਾਈ ਮਹਿਤਾਬ ਸਿੰਘ ਜੀ ਜਦੋਂ ਇੱਥੇ ਸਿਰ ਲੈ ਕੇ ਪਹੁੰਚੇ ਸੀਗੇ ਤੇ ਇਹ ਇੱਥੇ ਜਦੋਂ ਸਿੰਘਾਂ ਨੇ ਆ ਕੇ ਇਹਨਾਂ ਦਾ ਹੌਸਲਾ ਵਧਾਇਆ ਸੀਗਾ।
ਇਹ ਲਿਖਿਆ ਹੋਇਆ ਇਤਿਹਾਸ, ਸ਼ਹੀਦ ਨਗਰ ਗੁਰਦੁਆਰਾ ਸਾਹਿਬ ਬੁੱਢਾ ਜੌੜ, ਰਾਜਸਥਾਨ। ਇਹਨੂੰ ਹੁਣ ਤੁਸੀਂ ਰੋਕ ਕੇ ਪੜ੍ਹ ਲਿਓ ਜੇ, ਅਸੀਂ ਪੜ੍ਹ ਲਿਆ ਹੈ। ਲੰਗਰ ਹੋ ਰਿਹਾ ਜੀ ਤਿਆਰ। ਸਤਾਰਾਂ ਸੌ ਚਾਲੀ ਦੇ ਸਿੰਘਾਂ ਦੀ ਪੁਰਾਤਨ ਲੋਹ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤੈ ਭਏ ਅਰੋਗਾ। ਸਤਾਰਾਂ ਸੌ ਚਾਲੀ ਈਸਵੀ ਨੂੰ ਮੱਸਾ ਰੰਗੜ ਦਾ ਸਿਰ ਵੱਢ ਕੇ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਲਿਆ ਕੇ ਇਸ ਜੰਡ ਤੇ ਟੰਗਿਆ ਸੀਗਾ ਜੀ। ਤੇ ਇਹ ਵੇਰਵਾ ਲਿਖਿਆ ਵਾ ਜਦੋਂ ਆਪਣੇ ਦੇਸ਼ ਨੂੰ ਆਜ਼ਾਦੀ ਵਾਸਤੇ, ਆਜ਼ਾਦ ਕਰਵਾਉਣ ਵਾਸਤੇ ਸਿੱਖ ਯੋਧਿਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਸੀਗੀਆਂ। ਇੱਕ ਸੌ ਇੱਕੀ ਫਾਂਸੀ ਚੜ੍ਹੇ, ਜਿਹਦੇ ਵਿੱਚੋਂ ਤਰਾਸੀ ਸਿੱਖ ਸੀਗੇ, ਅਠਾਈ ਦੂਜੀਆਂ ਕੌਮਾਂ ਦੇ। ਛੱਬੀ ਸੌ ਛਿਆਲੀ ਵਿੱਚੋਂ ਉਮਰ ਕੈਦ, ਛੱਬੀ ਸੌ ਛਿਆਲੀਆਂ ਦੇ ਵਿੱਚੋਂ ਇੱਕੀ ਸੌ ਸੰਤਾਲੀ ਸਿੱਖ ਸੀਗੇ ਤੇ ਚਾਰ ਸੌ ਨੜਿਨਵੇਂ ਦੂਜੀਆਂ ਕੌਮਾਂ ਦੇ। ਇਹ ਸਾਰੀ ਮਤਲਬ ਆਪਣੇ ਜਿਹੜੇ ਸਿੱਖ ਸ਼ਹੀਦ ਹੋਏ ਆ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸੀ, ਉਹਨਾਂ ਦੀ ਇੱਕ ਗਿਣਤੀ ਲਿਖੀ ਵੀ ਹੈ ਇੱਥੇ। ਅਠਾਰ੍ਹਵੀਂ ਸਦੀ ਦੇ ਵਿੱਚ ਜਦੋਂ ਜ਼ਕਰੀਆ ਖਾਨ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦਾ ਬੀੜਾ ਚੱਕਿਆ ਸੀਗਾ, ਤਾਂ ਉਦੋਂ ਜਿਹੜੇ ਮਾਝੇ ਤੇ ਮਾਲਵੇ ਦੇ ਵਿੱਚੋਂ ਜਿਹੜੇ ਸਿੰਘ ਸੀਗੇ, ਸਿੱਖ ਸੀਗੇ, ਉਹ ਆ ਕੇ ਇੱਥੇ ਰਾਜਸਥਾਨ ਦੇ ਵਿੱਚ, ਇੱਥੇ ਸਾਰਾ ਏਰੀਆ ਕਹਿੰਦੇ ਵੀ ਜੰਗਲ ਹੁੰਦਾ ਸੀਗਾ, ਤਾਂ ਇੱਥੇ ਆ ਕੇ ਜੰਗਲਾਂ ਦੇ ਵਿੱਚ ਆ ਕੇ ਉਹਨਾਂ ਨੇ ਬਸੇਰਾ ਕੀਤਾ ਸੀਗਾ। ਤੇ ਸਤਾਰਾਂ ਸੌ ਚਾਲੀ ਈਸਵੀ ਤੋਂ ਕਹਿੰਦੇ ਵੀ ਇੱਥੇ ਇਸ ਕੋਠੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀਗਾ। ਇਹ ਅੰਦਰੋਂ ਹਲੇ ਵੀ ਕੱਚੀ ਆ। ਨੌ ਵੱਜ ਗਏ ਆ ਤੇ ਨੌ ਵਜੇ ਅਸੀਂ ਇੱਥੋਂ ਗੁਰਦੁਆਰਾ ਬੁੱਢਾ ਜੌੜ ਸਾਹਿਬ ਤੋਂ ਹੁਣ ਤੁਰ ਪਏ ਆ। ਵਾਹਿਗੁਰੂ।
ਤੇ ਹੁਣ ਅੱਗੇ ਜਾਵਾਂਗੇ ਜੀ ਅਸੀਂ ਅੱਜ ਅਨੂਪਗੜ੍ਹ ਸਾਈਡ ਤੇ। ਅਨੂਪਗੜ੍ਹ ਦੇ ਵਿੱਚ ਲੈਲਾ ਮਜਨੂ ਦੀ ਮਜ਼ਾਰ ਆ ਕਹਿੰਦੇ ਉੱਥੇ ਬਣੀ ਵੀ, ਅੱਜ ਉਹ ਦੇਖਦੇ ਆਂ। ਆਫ ਰੋਡਿੰਗ ਦਾ ਨਜ਼ਾਰਾ, ਆਫ ਰੋਡਿੰਗ ਰੋਡਿੰਗ ਸਾਈਕਲਿੰਗ ਦਾ, ਤੇ ਨਾਲ ਆਪਣੇ ਆਹ ਲੱਗਿਆ ਹੋਇਆ ਇੱਕ ਫੁਹਾਰਿਆਂ ਵਾਲਾ ਸਿਸਟਮ। ਸਾਹਮਣੇ ਬਾਈ ਚਲਾ ਗਿਆ ਉਹ ਜਿਹੜਾ ਇਹ ਫਾਰਮ ਉਹਨਾਂ ਦਾ, ਤੇ ਉਹ ਬਾਈ ਤੋਂ ਲੈਣੇ ਆ ਜਾਣਕਾਰੀ ਇਹਦੇ ਬਾਰੇ। ਆ ਟਾਇਰਾਂ ਤੇ ਲੱਗੇ ਹੋਏ ਆ ਫੁਹਾਰੇ, ਆਵੇ ਟਾਇਰਾਂ ਨਾਲੇ ਗਾਂਹ ਪਿਛਾਂਹ ਕਰਦੇ ਆ ਇਹਨੂੰ। ਕੋਹ ਕੋਹ ਤੱਕ ਯਾਰ ਜ਼ਮੀਨਾਂ ਜਿੱਥੇ ਬੰਜਰ ਸੀ, ਹਰੀਆਂ ਭਰੀਆਂ ਫਸਲਾਂ ਦਾ ਖਾਬਾਂ ਦਾ ਮੰਜ਼ਰ ਸੀ। ਨਹਿਰਾਂ ਪੱਟ ਕੇ ਧਰਤੀ ਨੂੰ ਜ਼ਰਖੇਜ਼ ਕਰ ਗਏ ਨੇ। ਕਿਆ ਬਾਤਾਂ ਹੈ। ਅਸੀਂ ਰਾਜਸਥਾਨ ਟੂਰ ਦੇ ਵਿੱਚ ਜਾ ਰਹੇ ਸੀਗੇ, ਜੈਸਰ ਮੰਡੀ ਤੋਂ ਬਾਜੋਵਾਲਾ ਚੌਂਕ ਹੈ ਜਿਹੜਾ, ਉਸ ਰੋਡ ਤੇ। ਉਸ ਰੋਡ ਤੇ ਅਸੀਂ ਜਦੋਂ ਜਾ ਰਹੇ ਸੀਗੇ ਤਾਂ ਇੱਕ ਨਾ ਸਾਨੂੰ ਫਾਰਮ ਮਿਲਿਆ ਇਹ। ਇੱਥੇ ਇਹ ਫੁਹਾਰੇ ਵਾਲਾ ਸਿਸਟਮ ਸਾਨੂੰ ਦਿਖਾਈ ਦਿੱਤਾ ਰੋਡ ਦੇ ਉੱਤੋਂ, ਤੇ ਅਸੀਂ ਆਪਸ 'ਚ ਰਾਏ ਕੀਤੀ ਮੈਂ ਤੇ ਬਾਈ ਭਗਵੰਤ ਨੇ, ਅਸੀਂ ਕਿ ਚੱਲ ਯਾਰ ਦੇਖਦੇ ਹਾਂ। ਤੇ ਉਹ ਤੋਂ ਬਾਅਦ 'ਚ ਜਦੋਂ ਅਸੀਂ ਅੰਦਰ ਆਏ ਤੇ ਬਾਈ ਜੀ ਮਿਲੇ ਸਾਨੂੰ। ਬਾਈ ਜੀ, ਤੁਹਾਡਾ ਸ਼ੁਭ ਨਾਮ?
मेरा नाम रणबीर लोचब है जी।
ਰਣਬੀਰ ਲੋਚਕ,
लालगढ़ जटान का निवासी हूँ मैं, और मैं यहाँ जैसर फार्म है, ये जैसर फार्म में आउटसोर्सिंग पे खेती करता हूँ। ठीक है, तो ये आउटसोर्सिंग पे ज़मीन मिलती है, तो मेरे पास लगभग साढ़े पाँच सौ हेक्टेयर ज़मीन है आउटसोर्सिंग पे, जिसमें ये पांच पिवोट सिस्टम लगे हुए हैं, बाकी फ्लड इरिगेशन की ज़मीन है।
ਠੀਕ ਹੈ ਜੀ।
तो ये सभी फसलों में अलग अलग वैरायटी की फसलें हैं इसमें, तो सभी की बिजाई इसमें होती है।
ਹਾਂਜੀ, ਕਿੰਨੀਆਂ ਵੈਰਾਈਟੀਆਂ ਦੀ ਫਸਲ ਆ ਸਰ ਇੱਥੇ?
मेरे पास में जी तीन चार वैरायटी की सरसों की फसल है, चने की फसल है, तोरिया है, अलसी है, गेहूं है और जौ है और जोई है। इन इनकी मैं खेती करता हूँ यहाँ पे।
ਠੀਕ ਹੈ,
तो ये सारे सारा ब्रीडर सीड है, सीड तैयार होता है, ये एन एस सी में ही वापस इसको दिया जाता है, बाहर बेचने का कोई सिस्टम नहीं है। और यहाँ से ये सीड तैयार करके उनकी पूरे भारत में सप्लाई है जी।
ਮਤਲਬ ਇਹ ਭਾਰਤ ਸਰਕਾਰ ਦਾ ਇੱਕ ਅਦਾਰਾ ਕਹਿ ਸਕਦੇ ਹਾਂ ਆਪਾਂ ਬੀਜ ਤਿਆਰ ਕਰਨ ਦਾ।
हाँ जी, भारत सरकार का ये उपकरण है ये। हाँ हाँ जी, हाँ जी, ठीक।
ਸਰ੍ਹੋਂ, ਅਲਸੀ,
हाँ जी, हाँ जी, जोई, जौ, तोरिया, हाँ जी,
ਜੌਂ, ਤੋਰੀਆ, ਇਹ ਮਤਲਬ ਪੰਜ ਛੇ ਫਸਲਾਂ ਦਾ ਇਹ ਬੀਜ ਤਿਆਰ ਕਰਦੇ ਆ।
हाँ जी।
ਤੇ ਬਾਈ ਜੀ, ਇਹਨਾਂ ਨੂੰ ਫਿਰ ਚਲਾਉਣ ਦਾ ਕੀ ਸਿਸਟਮ ਹੈ, ਇਹਦੇ ਬਾਰੇ ਸਾਨੂੰ ਸਮਝਾਓ ਥੋੜ੍ਹਾ ਜਿਹਾ।
चलान का सिस्टम ये है जी, ये थ, ये थ्री फेज लाइन पे चलता है। ये जिस छः घंटे थ्री फेज की लाइट आती है उसमें चलाते हैं इसको। तो ये डैम से पानी उठाना, पहले तो मोटर ये पानी उठाती है, फिर वहाँ पे सेंटर पॉइंट पे की पॉइंट लगा है, वहाँ से इसका मूवमेंट होता है, किस दिशा में चलाना है, कितनी स्पीड में चलाना है, जितने एम एम अपने को बारिश करानी है उतने एम एम की स्पीड पे इसको चलाना पड़ता है जी।
ਠੀਕ
इसके लिए ऑपरेटर अलग से हैं चलाने वाले लड़के।
ਠੀਕ ਹੈ ਜੀ।
ਔਰ ਇਹ ਜਦੋਂ ਇਹ ਫਿਰ ਜਿਵੇਂ ਹੁਣ ਇਹਦੀ ਲੰਬਾਈ ਹੈ ਸਰ, ਕਿੰਨਾ ਏਰੀਆ ਕਵਰ ਕਰਦਾ ਜੀ?
ये पूरा जी बारह मुरबों का एक पिवोट सिस्टम है। ये पूरा जब चक्कर लगाता है तो बारह मुरबे ज़मीन कवर करता है जी।
ਜਦੋਂ ਇਹ ਘੁੰਮਦਾ ਤਾਂ ਬਾਰਾਂ ਮੁਰੱਬੇ ਕਵਰ ਕਰ ਦਿੰਦਾ ਹੈ।
हाँ जी, इसकी लंबाई लगभग दो मुरबा लंबाई है जी इसकी।
ਠੀਕ ਹੈ ਜੀ, ਠੀਕ ਹੈ।
हाँ
ਔਰ ਇਹ ਜਿਹੜਾ ਜਿਹੜੀ ਆਪਣੀ ਇਹ ਬਣਾਇਆ ਤੁਸੀਂ ਡਿੱਗੀ, ਇਹ ਇੱਕ ਮੁਰੱਬੇ ਚ ਹੈ?
हाँ जी, हाँ, ये एक मुरबे में है जी। ये लगभग बीस बाईस बीघा में तैयार है डिग्गी।
ਇਹ ਠੀਕ ਹੈ ਜੀ।
हाँ,
ਕਿੰਨੀਆਂ ਡਿੱਗੀਆਂ ਸਰ ਇਹ ਤੁਹਾਡੇ ਕੋਲ?
मेरे पास में ये साढ़े पाँच सौ हेक्टेयर में दो डिग्गी हैं जी। एक डिग्गी बारह तेरह बीघा में तैयार है और ये बीस बीघा में तैयार है।
ਦੋ ਡਿੱਗੀਆਂ। ਠੀਕ ਹੈ ਜੀ, ਠੀਕ ਹੈ।
हाँ जी।
ਲਓ ਜੀ, ਹੁਣ ਹੋ ਗਿਆ ਫੁਹਾਰੇ ਚਾਲੂ, ਲਾਈਟ ਆ ਗਈ ਆ, ਫੁਹਾਰੇ ਸ਼ੁਰੂ ਹੋ ਗਏ ਆ। ਇਹ ਹੈਗੀ ਆ ਅਮਰੀਕਾ ਦੀ ਤਕਨੀਕ ਸੀਗੀ ਇਹ, ਉੱਥੇ ਮਾਰੂਥਲ ਦੇ ਵਿੱਚ ਜਿਹੜੇ ਮਤਲਬ ਕਿ ਪਹਿਲਾਂ ਫੁਹਾਰਾ ਸਿਸਟਮ ਚਲਾਇਆ ਸੀਗਾ, ਉੱਥੋਂ ਦੀ ਤਕਨੀਕ ਇਹ ਵਿਕਸਿਤ ਹੋ ਕੇ ਇੱਥੇ ਆਈ ਆ। ਤੇ ਜਿਹਦਾ ਇਹਦਾ ਆਪਰੇਟਰ ਆ, ਉਹ ਸਾਹਮਣੇ ਜਿਹੜਾ ਅਗਲਾ ਕੋਨਾ ਦਿਖਾਈ ਦਿੰਦਾ, ਉੱਥੋਂ ਬਾਈ ਆਪਰੇਟ ਕਰਦਾ। ਉੱਥੋਂ ਇਹ ਐਂ ਘੁੰਮ ਰਿਹਾ, ਐਂ ਇਹਨੇ ਕਵਰ ਕਰਨਾ ਏਰੀਆ। ਇੱਕ ਹਿਸਾਬ ਦਾ ਮੀਂਹ ਪੈ ਰਿਹਾ। ਸਿਆਲ 'ਚ ਜਿਵੇਂ ਇਹ ਮੰਨ ਲਓ ਬਾਈ ਨੇ ਦੱਸਿਆ, ਸਰ੍ਹੋਂ, ਛੋਲੇ, ਤੋਰੀਆ, ਅਲਸੀ, ਪੰਜ ਛੇ ਫਸਲਾਂ ਤਿਆਰ ਕਰਦੇ ਆ ਉਹ। ਤੇ ਗਰਮੀ ਦੇ ਵਿੱਚ ਉਹ ਮੂੰਗੀ ਬੀਜਦੇ ਆ। ਤੇ ਇਹਦਾ ਜਿੰਨਾ ਵੀ ਮਤਲਬ ਕਿ ਵੀ ਹੁੰਦਾ ਬੀ ਹੁੰਦਾ, ਉਹ ਕਹਿੰਦਾ ਵੀ ਜਿੰਨਾ ਵੀ ਇਹਦੀ ਫਸਲ ਹੁੰਦੀ ਆ, ਪੰਜਾਹ ਪਰਸੈਂਟ ਦੇ ਪੈਸੇ ਮੈਨੂੰ ਮਿਲਦੇ ਆ ਤੇ ਪੰਜਾਹ ਪਰਸੈਂਟ ਸਰਕਾਰ ਲੈਂਦੀ ਆ। ਮਿਸਾਲ ਵਜੋਂ ਜੇ ਮੰਨ ਲਓ ਦਸ ਕੁਆਂਟਲ ਹੋਈ ਆ ਤਾਂ ਪੰਜ ਕੁਆਂਟਲ ਦੇ ਪੈਸੇ ਬਾਈ ਨੂੰ ਮਿਲਣੇ ਆ। ਆਹ ਹੁਣ ਮੂਵ ਕਰ ਰਿਹਾ ਇਹ, ਹੌਲੀ ਹੌਲੀ ਮੂਵ ਕਰ ਰਿਹਾ। ਆਹ ਜਿਹੜੇ ਫੁਹਾਰੇ ਚੱਲ ਰਹੇ ਆ, ਉਹਨਾਂ ਨੂੰ ਆਪਰੇਟ ਕਰਨ ਵਾਲਾ ਸਿਸਟਮ ਆ। ਆਹ ਜਿਹੜਾ ਆਹ ਕੀਬੋਰਡ ਲੱਗਿਆ ਵਾ, ਇੱਥੋਂ ਇਹਦੀ ਸਪੀਡ ਮੈਨੇਜ ਹੁੰਦੀ ਆ ਵੀ ਕਿੰਨੀ ਸਪੀਡ ਤੇ ਰੱਖਣਾ ਇਹਨੂੰ, ਕਿੰਨੀ ਸਪੀਡ ਤੇ ਮੂਵ ਕਰਾਉਣਾ ਹੈ। ਇੱਥੋਂ ਆਪਰੇਟਰ ਆਪਰੇਟ ਕਰਦਾ ਤੇ ਇਦਾਂ ਚੱਲਦਾ ਸਿਸਟਮ ਇਹ। ਜਿਹੜਾ ਪਾਣੀ ਆ, ਪਾਣੀ ਉਹ ਜਿਹੜੀ ਡਿੱਗੀ ਬਣੀ ਵੀ ਆ, ਉੱਥੋਂ ਪਾਈਪ ਪਾ ਕੇ ਆਵੇ ਇੱਥੇ ਆ ਜਿਹੜਾ ਥੱਲੇ ਆਪਾਂ ਨੂੰ ਦਿਖਾਈ ਦੇ ਰਿਹਾ, ਇੱਥੇ ਮੋਟਰਾਂ ਹੀ ਖਿੱਚਿਆ ਜਾਂਦਾ, ਸਪਲਾਈ ਹੁੰਦਾ ਤੇ ਅੱਗੇ ਫਿਰ ਇਹ ਸਾਰਾ ਫੁਹਾਰਾ ਸਿਸਟਮ ਚੱਲਦਾ। ਤੇ ਇਹ ਬਾਈ ਜਿਹੜਾ ਆਪਣੀ ਸਕਰੀਨ ਤੇ ਆ, ਇਹ ਇਹਨੂੰ ਆਪਰੇਟ ਕਰਦੇ ਆ ਵੀਰ ਇਹ। ਬਾਈ ਜੀ, ਤੁਹਾਡਾ ਨਾਮ?
ਵਿਨੋਦ ਕੁਮਾਰ।
ਵਿਨੋਦ ਕੁਮਾਰ। ਕਿੰਨੇ ਘੰਟੇ ਲਾਈਟ ਆਉਂਦੀ ਹੈ ਜੀ ਤੁਹਾਡੇ ਇੱਥੇ?
ਛੇ ਘੰਟੇ।
ਛੇ ਘੰਟੇ ਲਾਈਟ ਆਉਂਦੀ ਆ। ਤੇ ਛੇ ਘੰਟੇ 'ਚ ਕਿੰਨਾ ਕਵਰ ਕਰ ਲੈਂਦੇ ਏਰੀਆ?
ਕਰੂਗਾ ਲਗਭਗ ਚੌਦਾਂ ਪੰਦਰਾਂ ਏਕੜ, ਸੋਲਾਂ ਏਕੜ ਸਪੀਡ ਤੇ ਆ।
ਅੱਛਾ,
ਹਾਂ, ਜਿੰਨੀ ਸਪੀਡ ਤੇ ਰੱਖਾਂਗੇ ਜਿੰਨਾ ਕਵਰ ਕਰੂਗਾ ਏਰੀਆ।
ਠੀਕ ਹੈ।
ਹੁਣ ਤੀਹ ਸਪੀਡ ਤੇ ਚੱਲਦਾ ਹੈ।
ਹੁਣ ਇਹ ਤੀਹ ਦੀ ਸਪੀਡ ਤੇ ਚੱਲ ਰਿਹਾ।
ਹਾਂ, ਡੇਢ ਦੋ ਮਰਬੇ ਕਰ ਲੂਗਾ, ਦੋ ਮਰਬੇ ਆਰਾਮ ਨਾਲ।
ਦੋ ਮਰੱਬੇ। ਤੇ ਮੈਕਸਿਮਮ ਸਪੀਡ ਕਿੰਨੀ ਆਈ ਇਹਦੀ?
ਸੌ ਹੈ।
ਸੌ।
ਸੌ ਤੇ ਮੰਨ ਲਓ ਸਪੀਡ ਹੋਊ ਜ਼ਿਆਦਾ, ਪਾਣੀ ਕਮ ਗਿਰੂਗਾ, ਛੇਤੀ ਨਾਲ ਆਊਗਾ, ਤੇਜ਼ ਆਊਗਾ।
ਹਾਂ,
ਜਿੰਨੀ ਸਪੀਡ ਧੀਰੇ ਚੱਲੂਗਾ, ਜਿੰਨਾ ਪਾਣੀ ਜ਼ਿਆਦਾ ਗਿਰੂ।
ਓਕੇ। ਆਹ ਬਣਾਈਆਂ ਵੀਆਂ ਡਿੱਗੀਆਂ ਬਾਈਆਂ ਨੇ, ਦੋ ਡਿੱਗੀਆਂ ਇਸ ਤਰ੍ਹਾਂ ਦੀਆਂ ਇਹ। ਇਹ ਚੋਂ ਚੱਕ ਕੇ ਫਿਰ ਗਾਂਹ ਪਾਣੀ ਮੋਟਰਾਂ ਜਿਹੜੀਆਂ ਸਪਲਾਈ ਕਰਦੀਆਂ। ਬਾਈ ਰੋਟੀਆਂ ਸੇਕ ਸੇਕ ਕੇ ਖਾ ਰਿਹਾ। ਇੱਥੇ ਫਾਰਮ ਵੇਂਹਦੇ ਵੇਂਹਦੇ ਸਾਨੂੰ ਹੋ ਗਈ ਸੀਗੀ ਦੁਪਹਿਰ, ਤੇ ਬਾਈ ਰਣਬੀਰ ਵੀ ਕਹਿੰਦਾ ਤੇ ਇੱਕ ਆਪਣੇ ਸਾਹਮਣੇ ਬਾਈ ਬੈਠੇ ਕਹਿੰਦੇ ਵੀ ਖਾਣਾ ਜ਼ਰੂਰ ਖਾ ਕੇ ਜਾਇਓ ਜੀ। ਅਸੀਂ ਵੀ ਫਿਰ ਦੇਖਿਆ ਵੀ ਹਾਂ ਦੁਪਹਿਰ ਹੋ ਗਈ ਹੈ ਤੇ ਬਾਈਆਂ ਨੇ ਖਾਣਾ ਤਿਆਰ ਕਰਤਾ। ਚਟਨੀ ਹੈ ਨਾਲ, ਦਹੀਂ ਆ।
ਗਾਂਹ ਵਾਟ ਵੀ ਲੰਮੀ ਹੈ।
ਵਾੜ ਤਾਂ ਖਿੱਚ ਦਾਂਗੇ ਹੁਣ ਜਦੋਂ ਉਹ ਜਿਵੇਂ ਕਹਿੰਦੇ ਨਾ, ਢਿੱਡ ਨਾਲ ਪਈਆਂ ਰੋਟੀਆਂ ਦੇ ਸਭੇ ਗੱਲਾਂ ਖੋਟੀਆਂ, ਹਨਾ। ਤੇ ਆਪਣੀ ਸਕਰੀਨ ਦੇ ਵਿੱਚ ਬਾਈ ਫਰਿਆਦ ਸ਼ੱਕਰਪੁਰੀਆ
ਹੂੰ ਐਮ ਏ ਠੀਕ ਹੈ।
ਹਾਂ, ਹੁਣ ਤੁਸੀਂ ਗਾਂਹ ਵਿੱਚ ਜੇ ਨਿਕਲੋਗੇ।
ਹੁਣ ਤੁਸੀਂ, ਹਾਂ, ਹੁਣ ਤੁਸੀਂ ਇਹਨੂੰ ਬਾਜੂ ਵਾਲੇ ਛੱਡ ਕੇ ਆਉਣਾ।
ਦੇ
ਹਾਂ।
ਹਲੋ ਫੋਨ ਤੁਹਾਡਾ।
ਚੋਬਰ ਗੱਡੀ ਤੇ ਡੀਜੇ ਲਾਈ ਫਿਰਦੇ ਆ।
ਹਾਂ, ਕੰਮ ਕੀ ਕਰਦੇ ਹੋ, ਪੜ੍ਹਦੇ ਹੋ?
ਪੜ੍ਹਦੇ ਆ।
ਕਿਹੜੀ ਕਲਾਸ?
ਦਸਵੀਂ ਜੀ।
ਠੀਕ ਹੈ, ਪੜ੍ਹਨਾ ਹੈ ਸਵਾਰ ਕੇ।
ਅਸੀਂ ਹੈਗੇ ਹੁਣ ਇੱਥੇ ਬਾਜੂ ਵਾਲਾ। ਤੁਹਾਡਾ ਕਿਹੜਾ ਪਿੰਡ ਆ ਮੁੰਡਿਓ?
ਇੱਕ ਵਾਲੀ ਵਾਦੀ। ਇੱਕ ਵਾਲੀ ਵਾਦੀ।
ਇੱਕ ਵਾਲੀ ਆਬਾਦੀ ਵੱਜਦੀ ਹੈ, ਇੱਕ ਜ਼ੈਡ ਐਮ ਏ।
ਅੱਛਾ,
ਐਮ ਏ।
ਇੱਕ ਜ਼ੈਡ ਐਮ ਏ,
ਇੱਕ ਐਨ ਜ਼ੈਡ ਐਮ ਏ।
ਹਾਂ।
ਠੀਕ ਹੈ।
ਠੀਕ ਹੈ ਬਾਈ।
ਆ ਇੱਕ ਨਵਾਂ ਬਾਬਾ ਪੈਦਾ ਹੋ ਗਿਆ ਜੀ, ਬੰਨਾ ਸਾ। ਕਹਿੰਦੇ ਵੀ ਇਹਦਾ ਬੁਲਟ ਤੇ ਐਕਸੀਡੈਂਟ ਹੋਇਆ ਸੀਗਾ, ਪੀਤੀ ਖਾਧੀ ਸੀਗੀ ਬਾਈ ਦੀ ਤੇ ਡੈਥ ਹੋ ਗਈ, ਤੇ ਪੁਲਿਸ ਚੱਕ ਕੇ ਲੈ ਗਈ ਬੁਲਟ, ਤੇ ਕਹਿੰਦੇ ਬੁਲਟ ਦੁਬਾਰਾ ਫੇਰ ਅਖੇ ਇੱਥੇ ਆ ਜਾਂਦਾ। ਹੁਣ ਰੱਬ ਜਾਣੇ ਕੀ ਕਹਾਣੀ ਹੈ ਕੀ ਨਹੀਂ, ਸੁਣਨ ਦੇ ਵਿੱਚ ਇਹੀ ਆਇਆ। ਇਹ ਵਾਹਵਾ ਮਸ਼ਹੂਰ ਹੋਇਆ ਸੀਗਾ ਇਹ। ਹੁਣ ਅਸੀਂ ਚੱਲੇ ਹਾਂ ਅਨੂਪਗੜ੍ਹ ਨੂੰ। ਅਨੂਪਗੜ੍ਹ ਰਹਿ ਗਿਆ ਇੱਥੋਂ ਵੀਹ ਕਿਲੋਮੀਟਰ।
ਅਨੂਪਗੜ੍ਹ ਕੋਲੇ ਪਹੁੰਚੇ ਆ ਤੇ ਆ ਚੋਪਰ ਮਿਲਿਆ। ਇਹ ਆ ਦੇਖ ਕਰਦੇ ਸਟੰਟ। ਲੈਲਾ ਮਜਨੂ ਜ਼ੀਰੋ। ਆ ਅਨੂਪਗੜ੍ਹ ਤੋਂ ਅੱਗੇ ਨਾ ਲਹਿੰਦੇ ਵੱਲ ਨੂੰ ਇੱਕ ਜਗ੍ਹਾ ਪੈਂਦੀ ਆ, ਇਹ ਪਿੰਡ ਆ ਇੱਥੇ ਪੁਰਾਣਾ ਬੰਜੌਰ, ਉਹਦੇ ਨਾਲ ਇੱਥੇ ਇੱਕ ਕਹਿੰਦੇ ਵੀ ਇਹ ਲੈਲਾ ਮਜਨੂ ਦੀ ਮਜ਼ਾਰ ਆ। ਇੱਥੇ ਪਹੁੰਚੇ ਆ, ਦੇਖਦੇ ਆ। ਆ ਸਾਹਮਣੇ ਬਣੀ ਵੀ ਆ ਮਜ਼ਾਰ ਇਹ। ਇੱਥੇ ਕਹਿੰਦੇ ਵੀ ਇਹਨਾਂ ਨੂੰ ਦੋਵਾਂ ਨੂੰ ਦਫਨਾਇਆ ਗਿਆ ਸੀ। ਇੱਕ ਦੂਜੇ ਦੇ ਬਹੁਤ ਤਕੜੇ ਇਹ ਮਤਲਬ ਪ੍ਰੇਮੀ ਸੀਗੇ, ਚਾਹਣ ਵਾਲੇ ਸੀਗੇ ਇਹ ਇੱਕ ਦੂਜੇ ਨੂੰ। ਤੇ ਗਿਆਰਾਂ ਤੋਂ ਪੰਦਰਾਂ ਜੂਨ ਤੱਕ ਇੱਥੇ ਹਰੇਕ ਸਾਲ ਕਹਿੰਦੇ ਮੇਲਾ ਲੱਗਦਾ। ਬਾਈ ਜਿਹੜੇ ਇੱਥੇ ਬੈਠੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਜਿਹੜੇ ਕਮਰੇ ਆ ਨਾ, ਜਦੋਂ ਮੇਲਾ ਲੱਗਦਾ ਗਿਆਰਾਂ ਤੋਂ ਪੰਦਰਾਂ ਜੂਨ ਤੱਕ ਪੰਜ ਦਿਨ, ਉਦੋਂ ਇਹ ਕਮਰੇ ਜਿਹੜੇ ਜੋ ਵੀ ਇੱਥੇ ਪ੍ਰਸ਼ਾਸਨ ਆਉਂਦਾ, ਪੁਲਿਸ ਆਉਂਦੀ ਆ ਬੰਦੋਬਸਤ ਕਰਨ ਵਾਸਤੇ ਜਾਂ ਕੋਈ ਕਲਾਕਾਰ ਆਉਂਦੇ ਆ, ਤੇ ਉਹਨਾਂ ਵਾਸਤੇ ਇਹ ਕਮਰੇ ਬਣਾਏ ਗਏ ਆ। ਕਹਿੰਦੇ ਲਗਭਗ ਵੀ ਲੱਖ ਦੇ ਕਰੀਬ ਲੋਕ ਇੱਥੇ ਆ ਕੇ ਸਜਦਾ ਕਰਕੇ ਜਾਂਦੇ ਆ ਗਿਆਰਾਂ ਤੋਂ ਪੰਦਰਾਂ ਜੂਨ ਨੂੰ। ਆਹ ਬਾਈ ਬੈਠੇ, ਇਹਨਾਂ ਨੇ ਗੱਲ ਦੱਸੀ ਆ। ਤੇ ਇੱਦਾਂ ਬਾਰਡਰ ਏਰੀਆ ਹੋਣ ਕਰਕੇ ਨਾ ਇਸ ਇਹਨਾਂ ਪਿੰਡਾਂ ਦੇ ਵਿੱਚ ਕੱਚੇ ਘਰ ਵੀ ਹੈਗੇ ਆ ਹਾਲੇ। ਅਨੂਪਗੜ੍ਹ ਤੋਂ ਪੰਜ ਕਿਲੋਮੀਟਰ ਪਿੰਡ ਆ ਇਹ ਲਹਿੰਦੇ ਵੱਲ। ਨਰਮੇ ਇਸ ਇਲਾਕੇ 'ਚ ਆਮ ਹੁੰਦੇ ਆ, ਇਸ ਕਰਕੇ ਛਟੀਆਂ ਆਮ ਆ। ਤੇ ਹੁਣ ਆਪਾਂ ਚੱਲਦੇ ਹਾਂ ਅਨੂਪਗੜ੍ਹ। ਅਨੂਪਗੜ੍ਹ ਤੋਂ ਹੁਣ ਆਪਾਂ ਬਾਹਰ ਨਿਕਲ ਰਹੇ ਹਾਂ ਤੇ ਆਹ ਲੱਗਿਆ ਬੋਰਡ ਦੱਸਦਾ ਵੀ ਪੌਣੇ ਪੰਜ ਸੌ ਕਿਲੋਮੀਟਰ ਆ ਚੰਡੀਗੜ੍ਹ ਇੱਥੋਂ। ਅਬੋਹਰ ਆ ਇੱਕ ਸੌ ਅੱਸੀ, ਗੰਗਾਨਗਰ ਇੱਕ ਸੌ ਵੀਹ, ਜੈਸਲਮੇਰ ਚਾਰ ਸੌ ਪੰਜ। ਤੇ ਹੁਣ ਆਪਾਂ ਜਾਣਾ ਰਾਏ ਸਿੰਘ ਰਾਏ ਸਿੰਘ ਨਗਰ ਏਰੀਏ 'ਚ। ਪਹੁੰਚਦੇ ਹਾਂ ਆਪਾਂ ਰਾਏ ਸਿੰਘ ਨਗਰ। ਮਹਿਲ ਮੁਨਾਰੇ ਚੇਤੇ ਤੈਨੂੰ, ਪੁੱਤ ਆਪਣੀ ਕਬਰ ਨਹੀਂ, ਹੱਕ ਦੀ ਅੱਧੀ ਖਾ ਲਈਏ, ਪੂਰੀ ਲਈ ਕਰੀਏ ਜ਼ਬਰ ਨਹੀਂ, ਦਾਣਾ ਪਾਣੀ ਓਏ ਨਾ ਮਿਲੇ ਸ਼ੁਕਰ ਮਨਾ, ਐਵੇਂ ਰੱਖ ਨਾ ਗਿਲੇ। ਦਿਨ ਵੀ ਢਲ ਗਿਆ ਤੇ ਅਸੀਂ ਵੀ ਹੁਣ ਟਿਕਾਣੇ ਤੇ ਪਹੁੰਚਣ ਵਾਲੇ ਆ। ਰਾਜਸਥਾਨ ਦੀ ਸ਼ਾਮ ਤੱਕ ਸ਼ਾਨਦਾਰ ਝਾਕਾ, ਸੂਰਜ ਢਲ ਗਿਆ।
ਦੇਖੋ ਵੀ ਨਜ਼ਾਰਾ ਸ਼ਾਮ ਦਾ, ਕੁਦਰਤ ਦੇ ਰੰਗਾਂ ਦਾ। ਲਓ ਵੀ ਮਿੱਤਰੋ, ਉਹਦਾ ਸਦੀਕ ਦਾ ਗਾਣਾ ਨਹੀਂ, ਆਪੇ ਭੌਰ ਨੇ ਥੱਪੀਆਂ ਰੋਟੀਆਂ, ਆਪੇ ਦਾਲ ਬਣਾਈ ਨਹੀਂ, ਹਨਾ। ਪਹੁੰਚ ਗਏ ਆ ਭਗਵੰਤ ਬਾਈ ਦੇ ਚਾਚਾ ਜੀ ਦੇ ਕੋਲ। ਇੱਥੇ ਇਹਨਾਂ ਦੀ ਇੱਥੇ ਪੈਲੀ ਆ ਰਾਮ ਸਿੰਘ ਨਗਰ ਦੇ ਕੋਲ, ਰਾਮ ਸਿੰਘਪੁਰ।
ਰਾਮ ਸਿੰਘਪੁਰ।
ਤੇ ਇੱਥੇ ਹੁਣ ਅਸੀਂ ਲਾਉਣ ਲੱਗ ਪਏ ਹਾਂ ਤੜਕੇ।
ਇਹੀ ਤਾਂ ਐਡਵੈਂਚਰ ਹੈ ਨਾ।
ਹਾਂ, ਇਹੀ ਸਫ਼ਰਾਂ ਦੀ ਦਾ ਨਜ਼ਾਰਾ ਹੁੰਦਾ। ਤੇ ਬਾਕੀ ਜਿਹੜੀ ਇਹ ਹੈਗੀ ਆਲੇ ਦੁਆਲੇ ਦਾ ਆਪਾਂ ਇਹ ਦਿਖਾ ਦਿਖਾ- ਦਿਖਾਵਾਂਗੇ ਆਪਾਂ ਤੜਕੇ ਦਿਨ ਚੜ੍ਹੇ ਤੋਂ। ਬਾਕੀ ਅੱਜ ਅਸੀਂ ਗੁਰਦੁਆਰਾ ਬੁੱਢਾ ਜੌੜ ਸਾਹਿਬ ਤੋਂ ਚੱਲ ਕੇ ਅਨੂਪਗੜ੍ਹ ਨੂੰ ਹੋ ਗਏ ਸੀ ਅਸੀਂ ਸਿੱਧਾ ਪਿੰਡਾਂ ਵਿੱਚ ਦੀ। ਅਨੂਪਗੜ੍ਹ ਤੋਂ ਰਸਤੇ ਦੇ ਵਿੱਚ ਜੈਤਸਰ ਦੇ ਕੋਲੇ ਜਿਹੜਾ ਜੈਤਸਰ ਫਾਰਮ ਸੀਗਾ, ਉੱਥੇ ਜਿਹੜੀ ਉਹਨਾਂ ਦੀ ਬਾਈਆਂ ਦਾ ਬੰਦੋਬਸਤ ਕੀਤਾ ਵਾ ਸੀਗਾ ਆਪਣਾ ਇਹਦਾ ਫੁਹਾਰਾ ਸਿਸਟਮ ਦਾ, ਉਹ ਤਕਨੀਕ ਦੇਖੀ ਕਿਵੇਂ ਉਹਨੂੰ ਮੈਨੇਜ ਕਰਦੇ ਆ, ਸਾਰਾ ਕੁਛ ਉਹਨਾਂ ਦਾ ਨੇੜਿਓਂ ਜਾ ਕੇ ਦੇਖਿਆ। ਫਿਰ ਅੱਗੇ ਗਾਂਹ ਉਹ ਚਲੇ ਗਏ ਉੱਥੇ ਅਨੂਪਗੜ੍ਹ ਤੋਂ ਅੱਗੇ ਅ, ਲੈਲਾ ਮਜਨੂੰ ਦੀ ਮਜ਼ਾਰ। ਉਹ ਮੈਨੂੰ ਤਾਂ ਵੈਸੇ ਲੱਗਿਆ ਨਹੀਂ ਗਾ ਵੀ ਉਹ ਜੈਨੂਅਨ ਗੱਲ ਹੈਗੀ ਆ ਉਹ, ਪਰ ਲੋਕ ਜਾਂਦੇ ਆ, ਸੋ ਇਸ ਕਰਕੇ ਅਸੀਂ ਵੀ ਚਲੇ ਗਏ। ਤੇ ਹੁਣ ਅਸੀਂ ਟਿਕ ਗਏ ਇੱਥੇ ਢਾਣੀ ਦੇ ਵਿੱਚ। ਜੁੜੇ ਰਹੋ ਮਿੱਤਰੋ, ਕੱਲ੍ਹ ਨੂੰ ਜਾਵਾਂਗੇ ਆਪਾਂ ਪੀਲੀ ਬੰਗਾ ਵਾਲੀ ਸਾਈਡ ਤੇ, ਸੂਰਤਗੜ੍ਹ ਨੂੰ ਨਿਕਲਾਂਗੇ ਕੱਲ੍ਹ ਨੂੰ। ਠੀਕ ਹੈ ਜੀ, ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ 'ਚ ਵਲੌਗ 'ਚ।